ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਅੱਜ ਆਪਾਂ ਆਏ ਆ ਜੀ ਕਿਸਾਨ ਮਿਲਕ ਬਦਾਮ and cold coffee, real taste of Punjab, ਤੇ ਨਾਲ ਮੇਰੇ ਆਏ ਨੇ ਪੰਮਾ ਭਾਜੀ ਹੁਣੀ। ਭਾਜੀ, ਕੀ ਹਾਲ ਚਾਲ?
ਬੜਾ ਜੀ ਭਾਈ।
<laughs> ਠੀਕ ਹੋ? ਤੇ ਨਾਲ ਆਪਣੇ ਹੈਗੇ ਆ ਅਵਤਾਰ ਚੰਦ ਬਾਈ, ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਬਹੁਤ ਵਧੀਆ।
ਤੇ ਅਸੀਂ ਭਰਾ ਨੂੰ ਤਾਂ 2-3 ਦਿਨ ਹੋ ਗਏ ਦੇਖਦਿਆਂ ਨੂੰ। ਪਹਿਲਾਂ ਤਾਂ ਬਾਈ ਸਾਨੂੰ ਨਾ ਇੱਕ ਕੋਲਡ ਕਾਫੀ ਪਿਲਾ, ਕਿਉਂਕਿ ਬਾਈ ਦੀ ਨਾ ਕੱਲ ਮਿਲਕ ਬਦਾਮ ਪੀਤਾ ਭਾਜੀ, ਕਿਆ ਜ਼ਬਰਦਸਤ ਸੀਗਾ ਫਲੇਵਰ।
ਬਾਏ ਪਲਾਓ ਤੇ ਜਿਹੜਾ ਕੰਮ ਹੀ ਪਲਾਓ ਮਾੜਾ।
ਪਹਿਲਾਂ ਤਾਂ ਪੰਮੇ ਭਾਈ ਦਾ ਰਿਵਿਊ ਲਵਾਂਗੇ ਵੀ ਇਹ ਕਿਵੇਂ ਦੀ ਕੋਲਡ ਕਾਫੀ ਕਿਵੇਂ ਆ।
ਨਹੀਂ, ਇਹਦੇ ਨਾਲ ਤਾਂ ਕਿਹੜਾ
ਇੱਕੋ ਜਿਹੀ ਹੈ ਇਹ ਨਾ, ਇਹ ਬਿਲਕੁਲ ਐਵੇਂ ਕੋਲਡ।
ਭਾਈ ਨੂੰ ਮਿਲਕ ਬਦਾਮ ਦਿਓ, ਭਾਈ ਨੂੰ ਮਿਲਕ ਬਦਾਮ। ਸਾਡੇ ਪ੍ਰਧਾਨ ਜੀ ਕੋਲ ਟਾਈਮ ਥੋੜਾ ਹੁੰਦਾ ਵਾ, ਮਿਲਕ ਬਦਾਮ ਟੇਸਟ ਕਰਾਉਣਾ ਭਾਈ ਕੋਲੋਂ ਹੀ। ਖੋਲ ਕੇ ਦਿਓ ਜੀ, ਖੋਲ ਕੇ ਦਿਓ ਭਾਈ ਨੂੰ।
ਗਾਂਧੀ ਬਿਲਗੇ ਤੋਂ
ਨੂਰਮਹਿਲ ਤੋਂ ਆ।
ਚਲੋ ਭਾਜੀ, ਕਰੋ ਟੇਸਟ।
ਕਾਫੀ ਵਾਲੀ ਹੈ ਜੀ।
ਮਿਲਕ ਬਦਾਮ
ਭਾਜੀ ਕਿਵੇਂ?
ਭਾਜੀ, ਬਹੁਤ ਹੀ ਵਧੀਆ।
ਜੀ।
ਇਹ ਪੰਚ ਭਾਜੀ ਉਮਰਪੁਰ ਤੋਂ ਆ।
ਹੂੰ
ਮੇਰੇ ਖਿਆਲ ਪਹਿਲੇ ਵੀ ਪੁਰਾਣੇ ਯਾਰ ਦੋਸਤ ਆ, ਬਹੁਤ ਚਿਰਾਂ ਬਾਅਦ ਇਹ ਆਇਆ ਇੱਥੇ ਤੇ ਇਹਨਾਂ ਨੇ 2-4 ਦਿਨ ਹੀ ਹੋਇਆ ਇੱਥੇ ਆਪਣਾ ਕੰਮ ਸ਼ੁਰੂ ਕੀਤੇ ਨੂੰ।
ਹੂੰ ਜੀ।
ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਸਭ ਤੋਂ ਵਧੀਆ ਪਿਓਰ ਦੁੱਧ ਦਾ ਖਾਲਸ ਔਰ ਪਿਓਰ ਬਦਾਮ ਹੈ ਵਿੱਚ, ਇਹਦੇ ਮੂੰਗਫਲੀ ਨਹੀਂ ਹੈਗੀ, ਠੀਕ ਆ, ਪਿਓਰ ਬਦਾਮ ਆ।
ਮੂੰਗਫਲੀ ਨਹੀਂ ਹੈਗੀ, ਬਿਲਕੁਲ
ਕਾਜੂ ਆ,
ਇੱਦਾਂ ਦੀ ਚੀਜ਼ ਸਾਨੂੰ 1-2 ਰੁਪਏ ਮਹਿੰਗੀ ਵੀ ਮਿਲ ਜਾਵੇ ਨਾ, ਉਹ ਵਧੀਆ ਹੁੰਦੀ ਆ। ਸੋ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਬਹੁਤ ਵਧੀਆ ਭਾਜੀ,
ਸਹੀ ਗੱਲ ਆ,
ਹੈਲੋ।
ਵੱਧ ਤੋਂ ਵੱਧ ਆਓ ਇੱਥੇ। ਇਹ ਨੂਰਮਹਿਲ ਪੰਪ ਦੇ ਨਾਲ ਹੀ ਆਇਆ। Thank you ਜੀ।
ਬਿਲਕੁਲ ਬਿਲਕੁਲ।
ਦੁੱਧ।
ਤੇ ਇਧਰ ਸਾਡੇ ਪ੍ਰਧਾਨ ਜੀ। ਹਾਂਜੀ ਬਾਈ ਜੀ, ਅਵਤਾਰ ਚੰਦ ਜੀ, ਕਿਵੇਂ?
ਹਾਂਜੀ, ਵਾਕਈ ਜੀ ਬਹੁਤ ਵਧੀਆ ਆ।
ਹਾਂ,
ਇਹ ਨੂਰਮਹਿਲ ਕਿਸਾਨ ਮਿਲਕ ਬਦਾਮ ਕੋਲਡ ਕਾਫੀ ਤੇ ਬਦਾਮ ਨਵੀਂ ਖੁੱਲੀ ਆ।
ਨਵੀਂ ਸ਼ਾਪ ਖੁੱਲੀ ਆ ਬਾਈ ਉਹਨਾਂ ਦੀ।
ਇਹ ਹੈਗੀ ਆ ਬੱਸ ਅੱਡੇ ਦੇ ਬਿਲਕੁਲ ਨਾਲ।
ਬਿਲਕੁਲ, ਆਹ ਬੱਸ ਅੱਡੇ ਦਾ ਰੋਡ ਤੇ ਆਹ ਪੈਟਰੋਲ ਪੰਪ ਆ, ਪੈਟਰੋਲ ਪੰਪ ਦੇ ਬਿਲਕੁਲ ਨਾਲ ਇੱਥੇ ਇਹਨਾਂ ਦਾ ਸਟਾਲ ਲੱਗਿਆ ਹੋਇਆ ਜੀ ਆਹ ਵਾਲਾ।
ਦੇਖੋ, ਅਸੀਂ ਜਦੋਂ ਵੱਡੀਆਂ ਸ਼ਾਪਾਂ ਤੇ ਜਾਂਦੇ ਹਾਂ, ਇਹੀ ਸਾਨੂੰ 90 90 100 100 ਰੁਪਏ 'ਚ ਮਿਲ ਰਹੀ ਆ।
ਇੱਧਰ ਵੀ ਲਿਆ।
ਇੱਥੇ ਬਿਲਕੁਲ ਪਿਓਰ 40 ਰੁਪਏ, 30 40 ਰੁਪਏ ਦੇ ਦੇ ਰਹੇ ਆ ਤੇ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਸਾਰੇ ਜਾਣੇ।
ਬਿਲਕੁਲ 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 ਬਿਲਕੁਲ। ਨਹੀਂ, ਮਿਲਕ ਬਦਾਮ 50 ਰੁਪਏ ਦਾ, ਕਾਫੀ 30 ਰੁਪਏ ਦੀ।
ਹਾਂ, ਸਾਰਿਆਂ ਨੂੰ ਬੇਨਤੀ ਹੈ ਵੀ ਨੂਰਮਹਿਲ 'ਚ ਇੱਥੇ ਆ ਕੇ ਆਪਣਾ ਇਹ ਸਵਾਦ ਲੈਣਾ ਕਰੀ।
ਆ ਵੀਡੀਓ ਤੇ ਬਣਾਉਂਦੇ ਸੀ ਮਾੜੀ ਜੀ।
ਬਿਲਕੁਲ ਬਿਲਕੁਲ। ਇਧਰ ਸਾਡੇ ਆਪ ਸੀਆਈਡੀ ਤੋਂ ਪ੍ਰਧਾਨ ਜੀ ਆ ਜਾਓ, ਆ ਜਾਓ ਭਾਜੀ, ਆ ਜਾਓ। ਪਹਿਲਾਂ ਤੁਹਾਨੂੰ ਤੁਸੀਂ ਨਾ ਮਿਲਕ ਬਦਾਮ ਪੀ ਕੇ ਦੱਸਣਾ ਕਿਵੇਂ ਦਾ ਲੱਗਾ, ਬਸ ਤੁਹਾਨੂੰ ਕੁਝ ਨਹੀਂ ਪੁੱਛਣਾ ਸੀ, ਪੀ ਕੇ ਦੇਖੋ ਬਸ।
ਇਹ ਦੱਸੀ ਤਾਂ ਜਾਂਦੇ ਆਰਾਮ ਨਾਲ।
ਨਹੀਂ ਨਹੀਂ ਨਹੀਂ, ਤੁਸੀਂ ਵੀ ਪੀਓ ਭਾਜੀ, ਅਸੀਂ ਆਪਣਾ ਬੰਦਾ ਪ੍ਰਮੋਟ ਕਰ ਰਹੇ ਯਾਰ ਆਪਣੇ ਇਲਾਕੇ ਦਾ ਨਾ।
ਨਹੀਂ ਨਹੀਂ, ਮੈਂ ਬਹੁਤ ਵਧੀਆ। ਨਹੀਂ ਨਹੀਂ, ਬਹੁਤ ਵਧੀਆ।
ਤੇ ਇਹ ਆ ਜੀ ਆਪਣੇ ਕਿਸਾਨ ਮਿਲਕ ਬਦਾਮ ਵਾਲੇ ਬਾਈ। ਅੱਛਾ, ਤੁਸੀਂ ਹੁਣ ਦੱਸ ਦਿਓ ਕਿਹੜਾ ਪਿੰਡ ਆ ਤੁਹਾਡਾ?
ਉਮਰਪੁਰ ਕਲਾਂ ਜੀ, ਕਲਾਂ।
ਉਮਰਪੁਰ ਕਲਾਂ।
ਹਾਂਜੀ,
ਅੱਛਾ, ਇਹ ਜਿਹੜਾ ਮਿਲਕ ਬਦਾਮ ਕਿੱਥੋਂ ਲੈਂਦੇ ਤੁਸੀਂ?
ਉਮਰਪੁਰੇ ਤੋਂ ਹੀ ਪਿੰਡ, ਘਰੇ ਬਣਾਉਣੇ ਆ ਜੀ।
ਘਰੇ ਬਣਾਉਂਦੇ ਹੋ?
ਘਰ ਦੀਆਂ ਮੱਝਾਂ ਦਾ ਦੁੱਧ ਆ ਤੇ ਘਰੇ ਬਣਾਉਣੇ ਆ, ਸਾਰਾ ਕੁਝ ਘਰੇ ਕਰਦੇ ਆ।
ਅੱਛਾ, ਪੂਰਾ ਸਾਫ ਸੁਥਰਾ ਨਾ?
ਹਾਂਜੀ, ਬਿਲਕੁਲ ਸਾਫ ਸੁਥਰਾ।
ਅੱਜ ਕੱਲ੍ਹ ਇਹਦਾ ਕਈ ਲੋਕ ਬਣਾਉਂਦੇ ਆ ਮਿਲਕ ਬਦਾਮ, ਪਤਾ ਨਹੀਂ ਹੁੰਦਾ ਕਿੱਦਾਂ ਦਾ ਕਿਵੇਂ ਦਾ ਹੁੰਦਾ।
ਨਹੀਂ ਨਹੀਂ ਜੀ, ਘਰ ਦਾ ਦੁੱਧ ਦਾ ਖੋਆ ਬਣਾ ਕੇ ਕਾੜ੍ਹਦੇ ਇਹਨੂੰ, ਗਰਮ ਕਰਕੇ, ਠੰਡਾ ਕਰਕੇ, ਬਦਾਮ, ਕਾਜੂ ਤੇ ਇਲਾਇਚੀ ਪਾਊਡਰ ਪਾ ਕੇ ਤਿਆਰ ਕਰਕੇ ਦੇਈਦਾ।
ਅੱਛਾ, ਮਤਲਬ ਤੁਹਾਡੇ ਘਰ ਕਦੀ ਵੀ ਆ ਕੇ ਚੈੱਕ ਕਰ ਸਕਦੇ ਆਪਾਂ?
ਜਦੋਂ ਮਰਜੀ ਸਵੇਰ ਨੂੰ ਆਓ, ਜਿਸ ਟਾਈਮ ਮਰਜ਼ੀ ਚੱਕ ਲਓ।
ਕਿਆ ਬਾਤ ਹੈ। ਅੱਛਾ, ਰੇਟ ਦੱਸ ਦਿਓ ਕੀ ਕੀ ਆ ਭਾਜੀ।
50 ਰੁਪਈਏ ਮਿਲਕ ਬਦਾਮ ਆ ਜੀ ਤੇ ਕੋਲਡ ਕਾਫੀ ਦਾ 30 ਰੁਪਏ ਜੀ।
ਜੀ। ਕੋਲਡ ਕਾਫੀ 30 ਰੁਪਏ ਦੀ, ਮਿਲਕ ਬਦਾਮ 50 ਰੁਪਏ ਤੇ ਕੋਲਡ ਕਾਫੀ 30 ਰੁਪਏ ਦੀ।
30 ਰੁਪਏ ਦੀ, ਹਾਂਜੀ। 50 ਰੁਪਏ ਦਾ, 30 ਰੁਪਏ ਦੀ ਆ।
ਓਕੇ ਜੀ, ਤੇ ਸਾਡੇ ਆ ਦੋ ਬੰਦਿਆਂ ਨੇ ਤਾਂ ਮਿਲਕ ਬਦਾਮ ਤੁਹਾਡਾ ਪੀ ਲਿਆ, ਕਿਆ ਫਲੇਵਰ ਆ ਜੀ, ਤੇ ਉਮੀਦ ਕਰਦੇ ਵਧੀਆ।
ਹਾਂਜੀ।
ਅੱਛਾ, ਕਿੰਨੀ ਕੁ ਹੁਣ ਤੱਕ ਕਿੰਨੀ ਕੁ ਤੁਸੀਂ ਦਿਹਾੜੀ ਕਰ ਲੈਂਦੇ ਹੋ?
ਮਤਲਬ ਦਿਨ ਚ 60 ਕੁ ਬੋਤਲ ਲੱਗ ਜਾਂਦੀਆਂ ਜੀ।
60 ਕੁ ਬੋਤਲਾਂ। ਕਿੰਨੀਆਂ ਬੋਤਲਾਂ ਬਣਾ ਕੇ ਲੈ ਕੇ ਆਉਂਦੇ ਹੋ?
ਆ 60 ਹੀ ਲੈ ਕੇ ਆਏ ਤਾਂ 11 12 ਕਾਫੀ ਦੀਆਂ ਜੀ।
11-12 ਕਾਫੀ ਦੀਆਂ ਤੇ 60 ਕੁ ਬਦਾਮਾਂ ਦੀਆਂ।
ਹਾਂ ਹਾਂ
ਕਿਵੇਂ ਅੱਗੇ ਤੋਂ ਵਧਾਉਣ ਦੀ ਸੰਭਾਵਨਾ?
ਹਾਂਜੀ, ਵੱਧਦਾ ਹੀ ਆ, ਰੋਜ਼ ਰੋਜ਼ ਵਧੀਦਾ, ਰੋਜ਼ ਰੋਜ਼ ਵੱਧ ਲੈ ਕੇ ਆਉਂਦੇ ਆ।
ਚਲੋ, ਤੇ ਸਾਨੂੰ ਹੁਣ ਪਹਿਲਾਂ ਮੈਂ ਤਾਂ ਤੁਹਾਨੂੰ ਮੈਨੂੰ ਪਿਲਾਓ ਕਾਫੀ, ਉਸ ਤੋਂ ਬਾਅਦ ਆਪਾਂ ਦੂਜਾ ਦੇਖਦੇ ਹਾਂ ਟਰਾਈ ਕਰਕੇ।
ਨਹੀਂ।
ਅਵਤਾਰ ਸਿੰਘ ਫੜੀ ਫੋਨ।
ਲਓ ਸਰ,
ਲਓ, ਇਹ ਕਿਹੜੀ ਹੈ? ਕੋਲਡ ਕਾਫੀ ਹੈ ਨਾ?
ਕੋਲਡ ਕਾਫੀ 30 ਰੁਪਏ।
ਇਹ 30 ਰੁਪਏ ਦੀ। ਹਾਂਜੀ, ਲਓ ਜੀ, ਇਹ ਆ ਜੀ ਕੋਲਡ ਕਾਫੀ, ਕਿਉਂਕਿ ਕੱਲ੍ਹ ਮਿਲਕ ਬਦਾਮ ਪੀਤਾ ਸੀ, ਅੱਜ ਪਹਿਲਾਂ ਮੈਂ ਕਿਹਾ ਕੋਲਡ ਕਾਫੀ ਟਰਾਈ ਕਰਦੇ ਇਹਨਾਂ ਦੀ ਕਿਵੇਂ ਆ।
ਭਾਜੀ ਮਾੜਾ ਜਿਹਾ ਰੈਂਟੂ ਆ ਗਿਆ, ਲੋਕਾਂ ਨੇ ਚੱਕਣਾ ਆਵੇ ਆਵੇ ਆ ਗਿਆ
ਓਏ ਹੋਏ ਹੋਏ ਬਾਈ, ਰੈਸਟੋਰੈਂਟ ਦਾ ਵਿੱਚ ਜਦੋਂ ਜਾਈਦਾ ਨਾ,
ਕਿਹੜੀ ਆ ਯਾਰ ਦੱਸੋ ਜੀ
ਉੱਥੇ ਇਹੀ ਕੋਲਡ ਕਾਫੀ ਲਗਭਗ 100-100 150-150 ਰੁਪਏ ਦੀ ਹੁੰਦੀ ਆ, ਤੇ ਇੱਥੇ ਸਾਨੂੰ 30 ਰੁਪਏ ਦੀ ਕਾਫੀ ਮਿਲਦੀ ਆ।
ਆਇਆ ਜਾਂ
ਪਰ ਇੰਨੀ ਗੱਲ ਜ਼ਰੂਰ ਆ, ਸਾਨੂੰ ਬਾਹਰ ਖੜ੍ਹ ਕੇ ਪੀਣੀ ਪੈਂਦੀ ਆ, ਪਰ ਮੇਨ ਚੀਜ਼ ਬਹੁਤ ਵਧੀਆ ਫਲੇਵਰ ਆ ਇਹਦਾ। ਤੁਸੀਂ ਇੱਕ ਵਾਰੀ ਇੱਥੇ ਜ਼ਰੂਰ ਟਰਾਈ ਕਰੋ। ਮਿਲਕ ਬਦਾਮ ਤੇ ਕੋਲਡ ਕਾਫੀ ਹੁੰਦੀ ਇਹਨਾਂ ਕੋਲ, ਕਿਆ ਕਮਾਲ ਦੀ ਕਾਫੀ ਆ। ਇੱਕ ਵਾਰੀ ਇੱਥੇ ਬਾਈ ਕੋਲ ਵਿਜ਼ਿਟ ਕਰੋ ਤੇ ਆ ਕੇ ਇਹਨਾਂ ਦੇ ਕੋਲ ਜਿਹੜਾ ਇਹਨਾਂ ਦਾ ਫਲੇਵਰ ਆ ਟੇਸਟ ਕਰੋ ਇੱਕ ਵਾਰੀ, ਤੇ ਉਹ ਲਿਖਿਆ ਹੋਇਆ ਦਾ real taste of Punjab. So video ਚੰਗੀ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ, ਕਿਉਂਕਿ ਅਸੀਂ ਪੰਜਾਬੀਆਂ ਨੂੰ ਪ੍ਰਮੋਟ ਕਰਨਾ, ਇਸ ਕਰਕੇ ਪਹਿਲੀ ਮੁਹਿੰਮ ਹੈ ਸਾਡੀ।
ਹਾਈ ਕਮਾਂਡ ਨੂੰ ਮੈਂ ਕਹਿੰਦਾ।
ਇਹ ਐਡਰੈਸ ਸਾਡੇ ਹੈਗਾ ਜੀ ਨੀਅਰ ਬੱਸ ਸਟੈਂਡ ਆ, ਬੱਸ ਸਟੈਂਡ ਦੇ ਕੋਲ ਹੈਗਾ ਜੇਕੇ ਫਰਨੀਚਰ, ਨਾਲ ਹੀ ਪੈਟਰੋਲ ਪੰਪ ਆ, ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਇਹਨਾਂ ਨੇ ਬਾਹਰ ਸਟਾਲ ਲੱਗਾ ਹੁੰਦਾ ਆ ਕਿਸਾਨ ਮਿਲਕ ਬਦਾਮ ਦੇ ਨਾਂ ਤੇ, ਨੂਰਮਹਿਲ ਦੇ ਵਿੱਚ ਆ ਭਾਈ ਇਹ। ਕਿਤੇ ਐਵੇਂ ਨਾ ਕਿਤੇ ਭੁੱਲ ਕੇ ਕਿਤੇ ਹੋਰ ਪਾਸੇ ਚਲੇ ਜਾਓ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। Thank you ਜੀ।
ਮੈਂ ਬੋਰਡ ਪਾਉ ਜੀ ਹਰ ਸਾਲ।
ਲਓ ਜੀ, ਦੁਕਾਨਾਂ ਤੇ ਬਹੁਤ ਪੰਜ ਸੱਤ ਬੋਤਲਾਂ ਜਦ ਤੱਕ ਖੜੇ ਆ ਤਦ ਤੱਕ ਆਹ ਲੋ ਖਾਲੀ ਹੋ ਗਿਆ ਭਾਈ। ਫਿਰ ਉਹ ਕਿੰਨੀਆਂ ਹੋ ਗਈਆਂ? 6-7 ਬੋਤਲਾਂ ਖਾਲੀ ਹੋ ਗਈਆਂ ਨਾ। ਲੈ ਵੀ ਐਵੇਂ ਹੀ ਇੱਥੇ ਆਉਣਾ ਤੁਸੀਂ, ਇੱਥੇ ਆ ਕੇ ਬਜ਼ੁਰਗ ਦੇ ਕੋਲੋਂ ਕੋਲਡ ਕਾਫੀ ਜੋ ਸਮਾਨ ਹੈਗਾ ਇਹਨਾਂ ਕੋਲੋਂ ਖਰੀਦੋ, ਕਿਆ ਕਮਾਲ ਦਾ ਬਾਈ। ਫਲੇਵਰ ਕਿਵੇਂ ਆ ਪਹਿਲਾਂ ਦੱਸ, ਕਿਵੇਂ ਆ ਟੇਸਟ, ਕਿਵੇਂ ਆ?
ਟੈਕਸ ਕਿੰਨਾ ਟੈਕਸ?
ਬਹੁਤ ਵਧੀਆ ਜੀ, ਸਹੀ ਹੈ, ਬਿਲਕੁਲ ਓਕੇ ਕੰਮ ਹੈ।
ਵਧੀਆ ਆ, ਸਹੀ ਆ ਕਿ ਵਧੀਆ? ਓਕੇ ਆ।
ਹਾਂਜੀ, ਬਿਲਕੁਲ
ਚੜਾਈਆਂ ਜਾਊਗਾ ਕਿ ਨਹੀਂ ਬਜ਼ੁਰਗ? ਪੱਕੀ ਗੱਲ ਆ?
ਪੱਕੀ ਗੱਲ।
ਚੱਲ ਰਹਿ ਗਈ ਫਿਰ। ਲਓ ਜੀ, ਆਓ ਇਸ ਜਿਹੜੇ ਜਿਹੜੇ ਸੰਗਤ ਨੇ ਬਦਾਮ ਮਿਲਕ ਬਦਾਮ ਪੀਣਾ ਤੇ ਪਹੁੰਚੋ ਇੱਥੇ ਕਿਸਾਨ ਮਿਲਕ ਬਦਾਮ ਤੇ।